ਅਮਰ ਸ਼ਹੀਦ ਸਰਦਾਰ ਬਲਵੰਤ ਸਿੰਘ ਸਰਹਾਲ ਜੀ ਦੀ 33ਵੀਂ ਬਰਸੀ ਉਹਨਾਂ ਦੇ ਸੁਪੁੱਤਰ ਕੁਲਜੀਤ ਸਿੰਘ ਸਰਹਾਲ ਵੱਲੋਂ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਮਨਾਈ ਗਈ। ਸ਼ਹੀਦ ਬਲਵੰਤ ਸਿੰਘ ਸਰਹਾਲ ਨੂੰ ਸ਼ਰਧਾਂਜਲੀ ਦੇਣ ਪਹੁੰਚੇ punjab ਸਰਕਾਰ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਜਲੰਧਰ, ਜੈ ਕਿਸ਼ਨ ਰੋੜੀ ਡਿਪਟੀ ਸਪੀਕਰ punjab ਸਰਕਾਰ ਵੱਲੋਂ ਕਿਹਾ ਗਿਆ ਕਿ ਸਾਨੂੰ ਸ਼ਹੀਦਾਂ ਦੇ ਦਰਸਾਏ ਸੱਚੇ ਸੁੱਚੇ ਮਾਰਗ ਤੇ ਚੱਲਣਾ ਚਾਹੀਦਾ ਹੈ। ਉਹਨਾਂ ਦਾ ਬਲੀਦਾਨ ਸਾਨੂੰ ਹਮੇਸ਼ਾ ਯਾਦ ਰਹੇਗਾ ਕਿ ਉਸ ਦੌਰ ਵਿੱਚ ਵੀ ਨਿਰਪੱਖ ਦਾ ਲੜਾਈ ਲੜਦੇ ਹੋਏ ਸ਼ਹੀਦ ਹੋ ਗਏ ਸਨ।
ਅੱਜ ਮੈਂ punjab ਦੇ ਇੱਕ ਮਹਾਨ ਸ਼ਹੀਦ ਸਰਦਾਰ ਬਲਵੰਤ ਸਿੰਘ ਸਰਹਾਲ ਸਾਹਿਬ ਜੀ ਦੀ 33ਵੀਂ ਬਰਸੀ ਦੇ ਉੱਪਰ ਸ਼ਾਮਲ ਹੋਣ ਲਈ ਆਇਆ ਸੀ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਉਹਨਾਂ ਦਾ ਜੀਵਨ ਇੱਕ ਬਹੁਤ ਹੀ ਸਾਫ਼ ਸੁਥਰਾ, ਇਮਾਨਦਾਰੀ ਔਰ ਸਮਾਜ ਦੀ ਸੇਵਾ 'ਚ ਹਮੇਸ਼ਾ ਲਿਪਤ ਰਿਹਾ। ਉਹਨਾਂ ਨੇ ਹਮੇਸ਼ਾ ਸਮਾਜ ਦੀ ਸੇਵਾ ਨੂੰ ਪਹਿਲ ਦਿੱਤੀ ਔਰ ਉਸ ਵੇਲੇ ਜਦੋਂ punjab 'ਚ ਬਹੁਤ ਇੱਕ ਮਾੜਾ ਦੌਰ ਚੱਲ ਰਿਹਾ ਸੀ, ਉਸ ਵੇਲੇ ਵੀ ਉਹਨਾਂ ਨੇ ਐਮਐਲਏ ਬਣਨ ਦੇ ਬਾਅਦ ਲਗਾਤਾਰ ਸੇਵਾ ਕਰਦੇ ਰਹੇ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਔਰ ਅੱਜ ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੇਟੇ ਸਰਦਾਰ ਕੁਲਜੀਤ ਸਿੰਘ ਸਰਹਾਲ ਸਾਹਿਬ, ਉਹਨਾਂ ਦੇ ਪਦ ਨਾਲ ਚੱਲਦੇ ਹੋਏ ਅੱਜ ਉਹਨਾਂ ਨੂੰ ਯਾਦ ਵਿੱਚ ਉਹਨਾਂ ਨੇ ਜੋ 33ਵੀਂ ਬਰਸੀ ਰੱਖੀ ਹੈ, ਉਸ ਉੱਥੇ ਹਾਜ਼ਰੀ ਲਗਾਉਣ ਲਈ ਆਏ ਸੀ, ਸ਼ਰਧਾਂਜਲੀ ਦੇਣ ਲਈ ਆਏ ਸੀ ਉਹਨਾਂ ਨੂੰ। ਸੋ ਮੈਂ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਨਾ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਣਾ ਔਰ ਸਾਨੂੰ ਇੱਦਾਂ ਹੀ ਸ਼ਕਤੀ ਦੇਣਾ ਤਾਂ ਕਿ ਅਸੀਂ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਆਪਣੇ ਜੀਵਨ 'ਚ ਢਾਲ ਕੇ ਇੱਦਾਂ ਹੀ ਸਮਾਜ ਦੀ ਸੇਵਾ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।
ਸਰ, ਜਿਹੜਾ ਪਹਿਲਗਾਮ ਦੇ ਵਿੱਚ ਕਾਂਡ ਹੋਇਆ, ਉਹਨੂੰ ਕਿਵੇਂ ਦੇਖਦੇ ਹੋ? ਜੋ ਹਾਲਾਤ ਇਸ ਵੇਲੇ ਬਣੇ ਹੋਏ ਨੇ ਇੰਡੀਆ ਪਾਕ ਦੇ, ਉੱਥੋਂ ਦੇ ਭੁੱਟੋ ਦੇ ਬੇਟੇ ਨੇ ਇੱਕ ਬਿਆਨ ਦਿੱਤਾ ਕਿ ਅਗਰ ਜੇ ਜੰਗ ਲੱਗਦੀ ਹੈ ਇੰਡੀਆ ਪਾਕ ਦੀ, ਤਾਂ ਜਿਹੜਾ ਸਿੰਧੂ ਦਰਿਆ ਹੈ ਉੱਥੇ ਦਾ, ਉਹਦੇ ਵਿੱਚ ਇੰਡੀਆ ਦਾ ਲਹੂ ਵਹੇਗਾ। ਉੱਦਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਅੱਜ ਮਤਲਬ ਕਿ ਕੇਵਲ ਇੱਕ ਬਰਸੀ ਪਰ ਆਇਆ ਹੈਗਾ, ਤੇ ਇਸ ਕਰਕੇ ਮੈਂ ਉਹ ਅਸੀਂ ਸਾਰੇ ਜਾਣਦੇ ਹੈਗੇ ਕਿ ਜੋ ਬੜੀ ਹੀ ਮੰਦਭਾਗੀ ਘਟਨਾ ਵਾਪਰੀ ਹੈ, ਪਰਮਾਤਮਾ ਕਦੇ ਵੀ ਇੱਦਾਂ ਦੀ ਘਟਨਾ ਨਾ ਵਾਪਰੇ, ਕਿਉਂਕਿ ਜਿਹੜਾ ਇਤਨਾ ਨਰਸੰਹਾਰ ਹੋਇਆ ਹੈਗਾ ਸਾਡੇ ਦੇਸ਼ ਲਈ, ਸਾਡੇ punjab ਲਈ, ਸਾਡੇ ਸਾਰਿਆਂ ਵਾਸਤੇ ਇੱਕ ਮਨੁੱਖਤਾ ਵਾਸਤੇ ਉਹਨਾਂ ਨੇ ਸਾਨੂੰ ਛੋੜ ਕੇ ਰੱਖ ਦਿੱਤਾ ਹੈ।
ਚਲੋ ਫਿਰ ਵੀ ਸਰ, ਕੋਈ ਫਿਰ ਵੀ ਕੀ ਕਹਿੰਦੇ, ਜਿਹੜੀ ਗੋਲਾਬਾਰੀ ਹੋਈ ਉੱਤੇ ਕੀ ਕਹਿਣਾ ਚਾਹੁੰਦੇ ਹੋ?
ਸੋ ਇਸ ਕਰਕੇ ਮੈਂ ਉਹਨੂੰ ਕੰਡੈਮ ਕਰਦਾ ਹਾਂ ਤੇ ਤਾਂ ਇਹ ਜ਼ਰੂਰ ਚਾਹਾਂਗਾ ਕਿ ਜਿਨ੍ਹਾਂ ਲੋਕਾਂ ਨੇ ਇੱਦਾਂ ਕੀਤਾ ਹੈਗਾ, ਉਹਨਾਂ ਨੂੰ ਵੀ ਇੱਦਾਂ ਹੀ ਬਰਬਾਦ ਕਰਨਾ ਚਾਹੀਦਾ ਹੈ। ਜਿਨ੍ਹਾਂ ਨੇ ਸਾਡੇ ਦੇਸ਼ ਦੇ ਸਾਥੀਆਂ ਨੂੰ ਜੋ ਹੈ ਜਾਨਾਂ ਲਈਆਂ ਨੇ, ਉਹਨਾਂ ਨੂੰ ਬਖਸ਼ਿਆ ਜਾਣਾ ਨਹੀਂ ਚਾਹੀਦਾ।
ਕੇਂਦਰ ਸਰਕਾਰ ਨਾਲ ਖੜੇਗੀ ਆਮ ਆਦਮੀ ਪਾਰਟੀ ਜੇ
ਅਸੀਂ ਆਮ ਆਦਮੀ ਪਾਰਟੀ, ਸਾਡੇ ਸਤਿਕਾਰਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, punjab ਦੇ ਪ੍ਰਧਾਨ ਅਮਨ ਅਰੋੜਾ ਜੀ ਨੇ ਪਹਿਲੇ ਹੀ ਕਹਿ ਦਿੱਤਾ ਕਿ ਅਸੀਂ ਜਿਨ੍ਹਾਂ ਨੇ ਇਹ ਮਾੜੀ ਘਟਨਾ ਕੀਤੀ ਹੈ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਦੇਸ਼ ਦੇ ਨਾਲ ਖੜ੍ਹੇ ਹਾਂ ਔਰ ਅਸੀਂ ਚਾਹਾਂਗੇ ਕਿ ਉਹਨਾਂ ਨੂੰ ਵੀ ਇੱਦਾਂ ਹੀ ਬਰਬਾਦ ਕੀਤਾ ਜਾਵੇ ਜਿਵੇਂ ਉਹਨਾਂ ਲੋਕਾਂ ਨੇ ਸਾਡੇ ਦੇਸ਼ ਦੇ ਲੋਕਾਂ ਨੂੰ ਬਰਬਾਦ ਕੀਤਾ।
ਲੁਧਿਆਣਾ ਇਲੈਕਸ਼ਨ ਕਿਵੇਂ ਦੇਖਦੇ ਹੋ, ਉਹਦੀ ਕਿੱਦਾਂ ਦੀ ਤਿਆਰੀ ਹੈ?
ਲੁਧਿਆਣਾ ਇਲੈਕਸ਼ਨ ਮੈਂ ਅੱਜ ਜਾ ਵੀ ਰਿਹਾ ਉੱਥੇ, ਉਹਦੇ ਵਨ ਸਾਈਡ ਕਲੀਅਰ ਹੈਗਾ ਕਿ ਜਿਵੇਂ ਮੇਰਾ ਇਲੈਕਸ਼ਨ ਜਲੰਧਰ ਵੈਸਟ ਹੋਇਆ ਸੀ, ਉੱਦਾਂ ਲੁਧਿਆਣਾ ਵੈਸਟ ਹੋਏਗਾ ਔਰ ਵਨ ਸਾਈਡਡ ਜੇ ਆਮ ਆਦਮੀ ਪਾਰਟੀ ਜਿੱਤੇਗੀ, ਕਿਉਂਕਿ ਸਾਡਾ ਉਮੀਦਵਾਰ ਬਹੁਤ ਹੀ ਕਾਬਲ ਉਮੀਦਵਾਰ ਹੈ ਔਰ ਬਹੁਤ ਮਿਹਨਤੀ ਹੈ ਔਰ ਸਾਡੀ ਪਾਰਟੀ ਨੇ ਲਗਾਤਾਰ 3, 3.5 ਸਾਲ ਤੋਂ ਕੰਮ ਕਰਦੀ ਆ ਰਹੀ ਹੈ। ਅਸੀਂ ਆਪਣੇ ਕੀਤੇ ਹੋਏ ਕੰਮਾਂ 'ਤੇ ਵੋਟ ਮੰਗਾਂਗੇ ਔਰ ਮੰਗਣ ਜਾ ਰਹੇ ਹੈਗੇ ਹਾਂ ਔਰ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਬਹੁਤ ਭਾਰੀ ਬਹੁਮਤ ਨਾਲ ਲੁਧਿਆਣਾ ਵੈਸਟ ਜਿੱਤਾਂਗੇ। ਧੰਨਵਾਦ।
ਸ਼੍ਰੀ ਮੋਹਨ ਭਗਤ ਜੀ ਅੱਜ ਸਾਡੇ ਬਲਾਚੌਰ ਤੋਂ ਐਮਐਲਏ, ਮੇਰੇ ਨਾਲ ਵਿਧਾਨ ਸਭਾ ਦੇ ਵਿੱਚ ਸਾਥੀ, ਔਰ ਨਵਾਂ ਸ਼ਹਿਰ ਤੋਂ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਲਲਿਤ ਮੋਹਨ ਪਾਠਕ ਜੀ, ਸਾਡੇ ਇੰਪਰੂਵਮੈਂਟਸ ਦੇ ਟਰਸਟ ਸਤਨਾਮ ਜਲਵਾਹਾ ਜੀ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬਾਨ ਗਗਨ ਅਗਨੀਹੋਤਰੀ ਜੀ ਔਰ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਸਤਨਾਮ ਜਲਾਲਪੁਰ ਜੀ, ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ, ਬਹੁਤ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਅੱਜ ਵੱਡੇ ਪੱਧਰ ਤੇ ਸਰਹਾਲ ਕਾਜ਼ੀਆਂ ਪਿੰਡ ਦੇ ਵਿੱਚ ਸਾਡੇ ਅਮਰ ਸ਼ਹੀਦ ਜਿਹੜੇ ਸਾਡੇ ਸਰਹਾਲ ਸਾਹਿਬ ਨੂੰ ਅੱਜ ਯਾਦ ਕਰਨ ਲਈ ਉਹਨਾਂ ਦੀ 33ਵੀਂ ਬਰਸੀ ਦੇ ਇਕੱਤਰ ਹੋਏ ਆ। ਅਸੀਂ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲਦੇ ਹੋਏ ਅੱਜ ਸਮਾਜ ਦੇ ਵਿੱਚ ਸੇਵਾ ਕਰਨ ਦਾ ਜੋ ਉਪਰਾਲਾ ਜੋ ਸਾਡੇ ਕੁਲਜੀਤ ਸਿੰਘ ਸਰਹਾਲ ਉਹਨਾਂ ਦੇ ਸੁਪੁੱਤਰ ਨੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਹਮੇਸ਼ਾ ਹੀ ਕੋਸ਼ਿਸ਼ ਕਰਾਂਗੇ ਕਿ ਜੋ ਸਾਡੇ ਸ਼ਹੀਦਾਂ ਦੀ ਸੋਚ ਸੀ ਉਹਦੇ ਪਹਿਰਾ ਦਈਏ ਔਰ ਅੱਗੇ ਚੱਲ ਕੇ ਜਿਹੜੇ ਲੋੜਵੰਦਾਂ ਦੀ ਜਿਹੜੀ ਮਦਦ ਵਿੱਚ ਅੱਗੇ ਆ ਸਕੀਏ। ਧੰਨਵਾਦ।
ਸਰ, ਜਿਵੇਂ ਮਾਨ ਸਰਕਾਰ ਕਿੰਨਾ ਕੁ ਹੁੰਗਾਰਾ ਜਿਹੜਾ ਲੋਕਾਂ ਨੂੰ ਮਿਲ ਰਿਹਾ ਔਰ ਅੱਗੇ ਕੀ ਪਲੈਨਿੰਗ?
ਤੁਸੀਂ ਯੁੱਧ ਨਸ਼ੇ ਦੇ ਵਿਰੁੱਧ ਤੇ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਹੈ। ਜਦੋਂ 2022 ਦੇ ਵਿੱਚ ਇਲੈਕਸ਼ਨ ਆਇਆ ਤਾਂ ਜਿੰਨੇ ਸਾਡੇ ਸਾਥੀ ਖੜ੍ਹੇ ਆ, punjab ਦੇ ਹਰ ਇੱਕ ਚਿੰਤਿਤ ਬੰਦਾ ਜਿਹੜਾ punjab ਨੂੰ ਲੈ ਕੇ ਚਿੰਤਿਤ ਸੀ, ਉਹਨੇ ਇੱਕੋ ਗੱਲ ਕਹੀ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ, ਇੱਕ ਮੌਕਾ ਜਿਹੜਾ ਆ ਉਹ ਭਗਵੰਤ ਮਾਨ ਜੀ ਨੂੰ ਦਿਓ। ਸਰਕਾਰ ਬਣਦੇ ਸਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਲਿਆ ਕਿ punjab ਦੇ ਹਰ ਦਫ਼ਤਰ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਜਿਹੜੀ ਤਸਵੀਰ ਲੱਗੂਗੀ। ਇਕੱਲੀ ਤਸਵੀਰ ਨਹੀਂ ਲਾਈ, ਉਹਨਾਂ ਦੇ ਜੋ ਸੰਦੇਸ਼ ਸੀ ਉਹਨਾਂ ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਚੱਲ ਰਹੇ ਆ। ਬਾਬਾ ਸਾਹਿਬ ਅੰਬੇਦਕਰ ਜੀ ਨੇ ਕਿਹਾ ਕਿ ਵਿੱਦਿਆ ਉਹ ਸ਼ੇਰਨੀ ਦਾ ਦੁੱਧ ਹੈ ਜਿਹੜਾ ਪੀਊਗਾ ਦਹਾੜੂਗਾ। ਅੱਜ ਸਿੱਖਿਆ ਦੇ ਖੇਤਰ ਦੇ ਵਿੱਚ punjab ਦੇ ਜਿੰਨੇ ਵੀ ਸਰਕਾਰੀ ਸਕੂਲ ਨੇ, ਹਰ ਇੱਕ ਦੀ ਚਾਰ ਦੀਵਾਰੀ ਕੰਪਲੀਟ, ਹਰ ਦੇ ਵਿੱਚ ਜਿੱਥੇ ਸਾਇੰਸ ਲੈਬ ਉੱਥੇ ਸਾਇੰਸ ਲੈਬ, ਜਿੱਥੇ ਲੈਬੋਰਟਰੀ ਦੀ ਲਾਇਬ੍ਰੇਰੀ ਦੀ ਲੋੜ ਲਾਇਬ੍ਰੇਰੀ, ਜਿੱਥੇ ਨਾਲ ਜਿਹੜਾ ਆ ਕੰਪਿਊਟਰ ਲੈਬ ਦੀ ਲੋੜ ਕੰਪਿਊਟਰ ਲੈਬ ਜਿਹੜੀ ਬਣੀ ਆ, ਜਿੱਥੇ ਟੀਚਰਸ ਦੀ ਸਾਹਿਬਾਨ ਦੀ ਲੋੜ ਉੱਥੇ ਟੀਚਰ, ਜਿੱਥੇ ਕਲਾਸਰੂਮ ਦੀ ਲੋੜ ਹੈ ਉੱਥੇ ਕਲਾਸਰੂਮ। ਈਵਨ ਇੱਥੋਂ ਤੱਕ ਮੈਨੂੰ ਕਹਿੰਦੇ ਹੋਏ ਨੂੰ ਜਿਹੜਾ ਚੰਗਾ ਨਹੀਂ ਲੱਗ ਰਿਹਾ, ਸਾਡੇ ਬਹੁਤ ਸਕੂਲ ਇਸ ਤਰ੍ਹਾਂ ਦੇ ਸੀ ਬੱਚਿਆਂ ਦੇ ਵਾਸ਼ਰੂਮ ਛੱਡੀ ਗਏ ਸੀ। ਟੀਚਰ ਸਾਹਿਬਾਨ ਵੀ ਜਿਹੜੇ ਸੀਗੇ ਉਹ ਪਿੰਡਾਂ ਦੇ ਪੰਚਾਂ ਸਰਪੰਚਾਂ ਦੇ ਘਰ ਜਾ ਕੇ ਵਾਸ਼ਰੂਮ ਜਾਂਦੇ ਸੀ। ਪਿੰਡਾਂ ਦੇ ਸਰਕਾਰੀ ਸਕੂਲਾਂ ਦੇ ਹਾਲਾਤ ਇਹ ਸੀ। ਅੱਜ ਸਿੱਖਿਆ ਦੇ ਖੇਤਰ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੁਲਾਂਘ ਪੱਟੀ ਹੈ, ਬਾਬਾ ਸਾਹਿਬ ਅੰਬੇਦਕਰ ਜੀ ਦੀ ਸੋਚ ਤੇ ਪਹਿਰਾ ਦਿੱਤਾ। ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਚਾਰ ਦੀਵਾਰੀ ਕੰਪਲੀਟ ਹੈ, ਨਵੇਂ ਬੈਂਚ ਹੈ, ਜਿੱਥੇ ਜੋ ਜਿਸ ਸਕੂਲ ਦੇ ਵਿੱਚ ਲੋੜ ਸੀ ਉਹ ਪੂਰੀ ਕਰ ਰਹੇ ਆ, ਔਰ ਜਿੱਥੇ ਲੱਗ ਰਿਹਾ ਕਿ ਇੱਥੇ ਹੋਰ ਕਿਸੇ ਚੀਜ਼ ਨੂੰ ਐਡ ਕੀਤਾ ਜਾਣਾ ਚਾਹੀਦਾ, ਇੱਥੇ ਟੀਚਰ ਦੀ ਹੋਰ ਲੋੜ ਹੈ ਜਾਂ ਕਿਤੇ ਹੋਰ ਇਨਫਰਾਸਟ੍ਰਕਚਰ 'ਚ ਲੋੜ ਹੈ, ਉਹ ਵੀ ਕੰਮ ਕਰ ਰਹੇ ਹਾਂ। ਯੁੱਧ ਨਸ਼ੇ ਦੇ ਵਿਰੁੱਧ ਦੀ ਗੱਲ ਕਰਦੇ ਹਾਂ, ਔਰ ਜਦੋਂ ਸਰਪੰਚ ਸਾਹਿਬ ਨਵੇਂ ਬਣੇ, ਪੰਜਾਬ ਦੇ ਮੁੱਖ ਮੰਤਰੀ ਨਵੇਂ ਬਣੇ, ਨਵੇਂ ਬਣਦੇ ਸਾਰ ਔਰ ਸਰਪੰਚ ਨੇ ਪਿੰਡ ਵਿੱਚ ਕਿਹਾ ਕਿ ਮੈਂ ਨਸ਼ਾ ਨਹੀਂ ਵਿਕਣ ਦੇਣਾ, ਤਾਂ ਉਸ ਸਮੇਂ ਨਸ਼ਾ ਵੇਚਣ ਵਾਲੇ ਸਾਰਿਆਂ ਵੀਡੀਓ ਦੇਖੀ ਹੋਣੀ ਹੈ, ਔਰ ਨਸ਼ਾ ਵੇਚਣ ਵਾਲੇ ਨੇ ਕਿਹਾ ਮੈਂ ਵੇਚੂੰ, ਤਾਂ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਨੇ ਰਾਤ ਨੂੰ 11:30 ਵਜੇ ਸਰਪੰਚ ਨੂੰ ਫੋਨ ਕਰਕੇ ਕਿਹਾ ਘਬਰਾਉਣ ਦੀ ਲੋੜ ਨਹੀਂ, ਸਰਕਾਰ ਤੇਰੇ ਨਾਲ ਚਟਾਨ ਵਾਂਗ ਖੜੀ ਹੈ। ਔਰ ਜੀਸੀਬੀ ਮਸ਼ੀਨ ਭੇਜੀ ਪੀਲੇ ਪੰਜੇ ਵਾਲੀ, ਚਿੱਟਾ ਵੇਚਣ ਵਾਲਾ ਤਾਂ ਚੱਕਿਆ ਚੱਕਿਆ ਤੇ ਉਹਦੇ ਨਾਲ ਉਹਦਾ ਘਰ ਵੀ ਚੱਕ ਲੈਂਦਾ। ਅੱਜ ਪੰਜਾਬ ਪੁਲਿਸ ਨੂੰ ਸਲੂਟ ਕਰਦੇ ਹਾਂ ਕਿ ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਪਹਿਰਾ ਦਿੱਤਾ। ਖਾਸ ਕਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਗੱਲ ਕਰਦੇ ਹਾਂ ਕਿ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਨਹੀਂ ਹੋਣ ਦੇਣੀ, ਉਹ ਕਿਸੇ ਵੀ ਢੰਗ ਦੇ ਵਿੱਚ ਹੋਵੇ, ਭਾਵੇਂ ਨਸ਼ਿਆਂ ਦੇ ਰੂਪ ਦੇ ਵਿੱਚ ਜਿਹੜੇ ਪੈਸਿਆਂ ਦੇ ਨਾਲ ਸਾਡੇ ਆਮ ਘਰਾਂ ਦੀ ਲੁੱਟ ਕਰ ਰਹੇ ਸੀ, ਅੱਜ ਉਹਨਾਂ ਤੇ ਨੱਥ ਪਾਈ ਹੈ। ਖਾਸ ਤੌਰ ਤੇ ਅੱਜ ਜਿੰਨੇ ਵੀ NRI ਆ, ਜਿੰਨੇ ਵੀ ਦਾਨੀ ਸੱਜਣ ਆ, ਉਹਨਾਂ ਦੇ ਆਸਰੇ ਦੇ ਨਾਲ ਜਿਹੜਾ ਆ ਪਿੰਡਾਂ ਦੇ ਸਕੂਲਾਂ ਦੇ ਵਿੱਚ ਕੰਮ ਹੁੰਦਾ ਰਿਹਾ। ਅੱਜ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਕਿ ਸਰਕਾਰ ਉਹਨਾਂ ਦੇ ਨਾਲ ਖੜੀ ਹੈ, ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ। ਔਰ ਵਿਸ਼ੇਸ਼ ਤੌਰ ਤੇ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਲੜਾਈ ਸਰਕਾਰ ਲੜ ਰਹੀ ਸੀ, ਅੱਜ ਲੋਕਾਂ ਨੇ ਆਪਣੀ ਲੜਾਈ ਬਣਾ ਲਈ ਹੈ। ਘਰ ਘਰ ਹਰ ਪਿੰਡ ਦੇ ਵਿੱਚ ਪੋਸਟਰ ਲੱਗ ਰਹੇ ਆ ਕਿ ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ, ਉਸ ਨੰਬਰ ਦੇ ਉੱਤੇ ਮੈਸੇਜ ਕਰਕੇ ਦੱਸਿਆ ਜਾਵੇ ਕਿ ਜੇਕਰ ਕੋਈ ਨਵਾਂ ਬੂਟਾ ਜੰਮਣਾ ਤਾਂ ਜੰਮਣ ਨਹੀਂ ਦਿਆਂਗੇ। ਧੰਨਵਾਦ।
ਕ੍ਰਾਂਤੀ ਨੂੰ ਲੈ ਕੇ ਬਦਲ ਕੀ ਹੈ
बंगे में सर कई सारे स्कूल।
ਕੌਣ ਕਹਿ ਰਹੇ ਨੇ?
ਵਿਰੋਧੀ ਧਿਰ ਜਿਹੜੇ ਆ ਕਾਫੀ
ਵਿਰੋਧੀਆਂ ਨੂੰ ਇਹੀ ਕਹਿਣਾ ਹੀ ਹੁੰਦਾ ਜੀ। Thank you ਤੁਹਾਡਾ।
ਸਰ, ਬੰਗਾ ਵਿੱਚ ਸਰ, ਰੋੜੀ ਸਾਹਿਬ, ਬੰਗਾ ਵਿੱਚ 3 ਸਕੂਲ ਬੰਦ ਹੋ ਗਏ ਨੇ ਸਰ।
ਰੋਡੀ ਸਾਹਿਬ, ਇੱਕ ਸਵਾਲ ਜ਼ਰੂਰੀ ਸੀਗਾ ਜੀ।
ਹੈਲੋ, ਇਹ ਤੁਸੀਂ ਬੋਲੋ।
ਆ ਮੈਨੂੰ ਇੱਧਰ ਦਿਓ ਜੀ।
ਅਮਰ ਸ਼ਹੀਦ ਸਰਦਾਰ ਬਲਵੰਤ ਸਿੰਘ ਸਰਹਾਲ ਮੇਰੇ ਪਿਤਾ ਜੀ ਜੀ ਦੀ 33ਵੀਂ ਬਰਸੀ ਤੇ ਉਹਨਾਂ ਨੂੰ ਜਿੰਨੇ ਵੀ ਸਾਡੇ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਰਾਜਨੀਤਿਕ ਲੀਡਰ, ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕਿਸ਼ਨ ਗੌੜੀ ਜੀ ਔਰ ਸਾਡੇ ਕੈਬਨਿਟ ਦੇ ਮਿਨਿਸਟਰ ਮਹਿੰਦਰ ਭਗਤ ਜੀ, ਭੈਣ ਜੀ ਸੰਤੋਸ਼ ਕਟਾਰੀਆ ਜੀ, MLA Balachaur ਜੀ, ਲਲਿਤ ਮੋਹਨ ਪਾਠਕ ਜੀ, ਹਲਕਾ ਇੰਚਾਰਜ ਨਵਾਂ ਸ਼ਹਿਰ, ਸਾਡੇ ਜ਼ਿਲ੍ਹੇ ਦੀ ਸਾਰੀ ਜਥੇਬੰਦੀ, ਜ਼ਿਲ੍ਹਾ ਪ੍ਰਧਾਨ ਸਾਡੇ ਸਤਨਾਮ ਜਲਾਲਪੁਰ ਜੀ, ਸਾਡੇ ਚੇਅਰਮੈਨ ਸਾਹਿਬਾਨ ਔਰ ਸਾਡੇ ਮਾਰਕਫੈੱਡ ਦੇ ਚੇਅਰਮੈਨ ਅਮਨ ਮੋਹੀ ਜੀ punjab ਦੇ ਔਰ ਸਾਡੇ ਭੈਣ ਜੀ ਸਟੇਟ ਦੇ ਸੈਕਟਰੀ
ਭਾਈ ਮਾੜਾ ਮਾੜਾ ਪਿੱਛੇ ਆ ਜਾਓ। ਯਾਰ ਭਾਜੀ ਕਰ ਲੈਂਦੇ, ਬਾਅਦ ਚ ਕਰ ਲਾਂਗੇ।
ਰਾਜਵਿੰਦਰ ਕੌਰ ਥਿਆੜਾ ਜੀ ਔਰ ਜਿੰਨੀ ਵੀ ਸਮੂਹ ਲੀਡਰਸ਼ਿਪ ਪਹੁੰਚੀ ਹੈ, ਇਲਾਕਾ ਵਾਸੀ ਪਹੁੰਚੇ ਹਨ ਅੱਜ ਦੇ ਇਸ ਬਰਸੀ ਸਮਾਗਮ ਵਿੱਚ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਸਮੂਹ ਸਰਹਾਲ ਪਰਿਵਾਰ ਵੱਲੋਂ ਧੰਨਵਾਦ ਕਰਦਾ ਹਾਂ ਔਰ ਇਹ ਵਿਸ਼ਵਾਸ ਦਿਵਾਉਂਦਾ ਹਾਂ ਕਿ ਜੋ ਮੇਰੇ ਪਿਤਾ ਜੀ ਨੇ ਆਪਣੇ ਜੀਵਨ ਦੌਰਾਨ ਲੋਕਾਂ ਦੀ ਸੇਵਾ ਕੀਤੀ ਸਿੱਧੀ ਦਾ ਜਾਮ ਪੀਣ ਤੱਕ, ਉਸ ਨੂੰ ਅੱਗੇ ਵਧਾਉਂਦੇ ਹੋਏ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਪਰਮਾਤਮਾ ਤੰਦਰੁਸਤੀ ਚੜ੍ਹਦੀ ਕਲਾ ਦੇਵੇ ਤਾਂ ਇਹ ਸੇਵਾ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇਗੀ। ਔਰ ਵਿਸ਼ੇਸ਼ ਤੌਰ 'ਤੇ ਮੈਂ ਤੁਹਾਡਾ ਪ੍ਰੈਸ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੂੰਗਾ ਕਿ ਜਿਨ੍ਹਾਂ ਨੇ ਅੱਜ ਆ ਕੇ ਇਸ ਬਰਸੀ ਸਮਾਗਮ ਨੂੰ ਸਾਰਾ ਤੁਸੀਂ ਕਵਰ ਕੀਤਾ, ਕਿਉਂਕਿ ਤੁਸੀਂ ਇਸ ਸਮਾਗਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਣਾ ਹੈ। ਔਰ ਦੁਬਾਰਾ ਫਿਰ ਮੈਂ ਵਿਸ਼ੇਸ਼ ਤੌਰ 'ਤੇ ਆਪਣੇ ਇਲਾਕਾ ਨਿਵਾਸੀਆਂ ਦਾ, ਜੋ ਮੇਰੀ ਬੰਗਾ ਦੀ ਆਮ ਆਦਮੀ ਪਾਰਟੀ ਦੀ ਟੀਮ ਹੈ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ।
ਠੀਕ ਹੈ।
ਅਮਰ ਰਹੇ, ਅਮਰ ਰਹੇ, ਅਮਰ ਰਹੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੇ ਕਾਜ ਅਧੂਰੇ, ਬਾਕੀ ਜ਼ਿੰਦਗੀਆਂ ਕਰਾਂਗੇ ਪੂਰੇ। ਸ਼ਹੀਦੋ ਤੁਹਾਡੇ ਕਾਜ ਅਧੂਰੇ, ਬਾਕੀ ਜ਼ਿੰਦਗੀਆਂ ਕਰਾਂਗੇ ਪੂਰੇ। ਇਨਕਲਾਬ ਜਿੰਦਾਬਾਦ।
ਪਿਆਰਿਓ, ਆਪਣਾ ਕੰਮ ਕਰਨ ਲੱਗਾ, ਮਾਰਿਆ ਜੰਦਰਾ, ਮਾਰ ਕੇ ਜੰਦਰਾ ਅੰਦਰ ਡੱਕ ਕੇ ਤੇ ਹੁਣ।
ਤੇ ਪਾ ਕੇ ਘੋੜੇ ਨੂੰ ਜਦੋਂ ਖੋਲ੍ਹਿਆ ਨਾ, ਖੋਲ੍ਹ ਕੇ ਤੁਰਨ ਲੱਗਾ, ਉਹਨੂੰ ਢਲਵਾਨ ਵਾਲੇ ਪਾਸਿਓਂ ਉਸ ਕਿਲੇ ਦੇ, ਸ਼ਾਹੀ ਕਿਲੇ ਦੇ ਉੱਤੇ ਚੜਾਉਣਾ ਹੈ। ਤੇ ਹੁਣ ਬਾਬੇ ਬਿਧੀ ਚੰਦ ਨੇ ਉੱਤੇ ਸਵਾਰੀ ਕਰਨੀ ਹੈ। ਪਹਿਲਾਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਸਤਿਗੁਰੂ, ਇਸ ਘੋੜੇ ਤੇ ਸੀ, ਪਰ ਪਾਤਸ਼ਾਹ, ਇਸ ਅਵਗਿਆ ਦੀ ਮਾਫੀ ਦੇ ਦਿਓ ਤੇ ਹੋਰ ਮੇਰੇ ਕੋਲ ਚਾਰਾ ਕੋਈ ਨਹੀਂ। ਤੇ ਬਾਬਾ ਬਿਧੀ ਚੰਦ ਉਸ ਘੋੜੇ ਤੇ ਹੋਇਆ ਸਵਾਰ, ਘੋੜਾ ਗਿਆ ਬਈ ਉਹ ਸ਼ਾਹੀ ਕਿਲੇ ਦੇ ਉੱਪਰ। ਜਦੋਂ ਉੱਪਰ ਚਲੇ ਗਿਆ ਕਿਹੜਾ, ਤੇ ਅੱਜ ਬਾਬੇ ਬਿਧੀ ਚੰਦ ਨੇ ਛਾਪ ਕੇ ਤੇ ਨਾਲ ਗਾਉਣਾ ਸ਼ੁਰੂ ਕੀਤਾ। ਤਾਕੀ ਵਾਰ ਲਗਾਈ ਪਾਰ ਬ੍ਰਹਮ ਸਰਣਾਈ, ਚੌਗਟ ਹਮਾਰਾ ਰਾਮ ਕਾਰ, ਦੁੱਖ ਲੱਗੇ ਨਾ ਭਾਈ, ਸਤਿਗੁਰ ਪੂਰਾ ਭੇਟਿਆ, ਜਿਵ ਬਣਤ ਬਣਾਈ, ਰਾਮ ਨਾਮ ਔਖਦ ਕੀਆ, ਇਹ ਕਾਲ ਲਾਈ, ਰਾਖ ਲਿਆ ਤੇ ਰੱਖਣ ਹਾਰ। ਉਹ ਮਜ਼ਾ।
ਉਹ ਹੋ ਗਏ ਜਦੋਂ ਸ਼ਰਾਬੀ ਸਾਰੇ ਨੌਕਰ ਚਾਕਰ ਜੋ। ਸ਼ਰਾਬੀ ਸਾਰੇ ਨੌਕਰ ਚਾਕਰ ਜੋ। ਬਈ ਹੋ ਗਏ ਜਦੋਂ ਸ਼ਰਾਬੀ ਸਾਰੇ ਨੌਕਰ ਚਾਕਰ ਜੋ। ਉਹ ਬਾਬੇ ਬਿਧੀ ਚੰਦ ਨੇ, ਬਾਬੇ ਬਿਧੀ ਚੰਦ ਨੇ ਕੀਤੀ ਫੇਰ ਤਿਆਰੀ। ਕੱਢ ਕੇ ਕੱਪੜੇ ਵਿੱਚੋਂ ਚੀਰ ਪਾਏ ਬਾਗ ਦੇ। ਮਾਫ ਕਰ ਦਿਓ। ਕਹਿੰਦਾ ਸਤਿਗੁਰ ਸੈਂਖੜੀਆਂ। ਉਹ ਤੁਹਾਡੇ ਘੋੜੇ ਉੱਤੇ, ਤੁਹਾਡੇ ਘੋੜੇ ਉੱਤੇ ਲੱਗਾ ਕੰਮ ਸਵਾਰੀ। ਉੱਤੇ ਚੜ੍ਹ ਗਿਆ ਦਿਲਬਾਗ ਦੇ। ਘੋੜਾ ਪਾਉਣ ਪੁੱਤਰ ਸੀ, ਘੋੜਾ ਪਾਉਣ ਪੁੱਤਰ ਸੀ, ਲੱਗਾ ਭਰਨੀ ਉਡਾਰੀ। ਸਭ ਪੈ ਗਏ ਵਿੱਚ ਭੁਲੇਖੇ ਦੇ। ਹੋਇਆ ਖਿੜਕਾ ਤੇ ਸਭ।